ਪਚਵੰਜਾ ਹਰਿਆਣਾ ਨੰਬਰ, ਫੋਰ ਸਟਾਰ ਆ, ਰਿਵਰਸ ਪੀਟੀਓ ਆ ਤੇ ਇਹ ਪਾਵਰ ਸਟੀਅਰਿੰਗ ਟਰੈਕਟਰ ਆ ਜੇ। ਮਾਡਲ ਕਿੰਨੇ ਹੈ ਜੀ ਇਹ?
ਇਹ ਮਾਡਲ ਸੋਲਾਂ।
ਇਸ D I ਚਾਰ ਸੌ ਪੰਜਾਹ। ਇਹ ਟਰੈਕਟਰ ਕੱਲੀ ਸੌ ਪੱਖੋਂ ਮਾਰ ਖਾਂਦਾ ਬਈ। ਪਾਵਰ ਇਹਦੀ ਅੱਠ ਪਚਵੰਜਾ ਇੰਨੀ ਹੁੰਦੀ ਹੈ ਨਾ?
ਹਾਂ, ਪੰਤਾਲੀ ਪਾਵਰ ਦਾ ਹੁੰਦਾ ਇਹ।
ਪੰਤਾਲੀ, ਠੀਕ ਆ ਜੀ।
ਤੇ ਚਾਰ ਸਿਲੰਡਰ ਹੈ, ਕ੍ਰਾਸ ਕਰ ਇੰਜਣ ਹੁੰਦਾ ਇਹ 'ਚ।
ਡਿਸਕ ਬ੍ਰੇਕ ਆ, ਚਾਰ ਸਿਲੰਡਰ ਚ ਹੈ ਇਹ। ਕਿਰਲੋਸਕਰ ਇੰਜਣਾਂ ਦੇ, ਸਵਰਾਜ ਵਾਲਿਆਂ ਦਾ ਜਿਹੜਾ ਸਵਰਾਜ ਚ ਹੁੰਦਾ ਕਿਰਲੋਸਕਰ, ਉਹ ਇੰਜਣ ਚ ਸੋਨਾਲੀਕਾ ਆ ਗਿਆ ਜੀ D I ਸੱਤ ਸੌ ਪੰਜਾਹ ਦਾ, ਸਿਕੰਦਰ ਮਾਡਲ ਆ, ਹੈਵੀ ਡਿਊਟੀ ਮਾਈਲੇਜ ਆ।
ਹਾਂ ਹਾਂ।
ਆਹ ਟਰੈਕਟਰ ਦਾ ਤੇਲ ਖਰਚਾ ਵੀ ਘੱਟ ਆ, ਬਾਪੂ ਨੂੰ ਦੱਸ ਦੇ। ਤੇ ਜੇ ਆਪਾਂ ਇਹਦੇ ਟਾਇਰਾਂ ਦੀ ਗੱਲਬਾਤ ਕਰੀਏ, ਐਮ ਆਰ ਐਫ ਜਮਾ ਐ ਖੜਾ ਤਾਜ਼ਾ, ਅਜੇ ਆਪਣਾ ਪਲੱਸ ਵਾਲੇ ਨਿਸ਼ਾਨ ਵੀ ਨਹੀਂ ਤਾਂ ਹੈਗੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ, ਜੋ ਏਸ਼ੀਆ ਦੀ ਸਭ ਤੋਂ ਵੱਡੀ ਵੱਡੀ ਮੰਡੀ ਆ। ਹਰ ਬੁੱਧਵਾਰ ਨੂੰ ਇਹ ਲੱਗਦੀ ਆ। ਆਪਣੇ ਨਾਲ ਫੌਜੀ ਵੀਰ ਜੁੜਿਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠੀਕ ਆ ਬਾਈ, ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੈ ਜੀ?
ਆਪਣੇ ਕੋਲ ਛੇ ਟਰੈਕਟਰ ਆ ਬਈ ਇਸ ਟਾਈਮ।
ਛੇ ਟਰੈਕਟਰ ਹੈਗੇ ਜੀ, ਠੀਕ ਹੈ ਜੀ।
ਹਾਂ,
ਤੇ ਲੋਨ ਵਗੈਰਾ ਕਰਵਾ ਦੋਗੇ ਟਰੈਕਟਰ?
ਲੋਨ ਵਗੈਰਾ ਕਰਵਾ ਦਿਆਂਗੇ
ਠੀਕ ਹੈ ਜੀ। ਜੇ ਪੁਰਾਣਾ ਟਰੈਕਟਰ ਵਿੱਚ ਘਟਾ ਕੇ ਲੈਣਾ ਕਿਸੇ ਨੇ?
ਘੱਟ ਘੱਟ ਲਾਂਗੇ।
ਠੀਕ ਹੈ ਜੀ। ਇਹ ਆ ਗਿਆ ਜੀ ਸਾਹਮਣੇ ਜੌਂਡੀਅਰ ਬਵੰਜਾ ਜ਼ੀਰੋ ਚਾਰ। ਕਿੰਨੇ ਮਾਡਲ ਆ ਜੀ ਇਹ?
ਚਾਰ ਇਹ ਦਸ ਮਾਡਲ ਹੈ।
ਦਸ ਮਾਡਲ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਟਾਇਰ ਹੈਗੇ ਪਚਾਸੀ ਪੈਸੇ ਮਗਰਲੇ ਤੇ ਮੂਹਰਲੇ ਮੂਹਰਲੇ ਅੱਧੇ ਪਏ।
ਪਚਾਸੀ ਪੈਸੇ ਬਾਈਕ ਵਾਲੇ ਟਾਇਰ ਹੈਗੇ ਆ ਜੀ ਐਮ ਆਰ ਐਫ ਦੇ। ਫਰੰਟ ਵਾਲੇ ਹੈਗੇ ਜੀ ਪੰਜਾਹ ਕੁ ਪੈਸੇ ਦੇ ਲਗਭਗ।
ਹਾਂ,
ਪਾਵਰ ਸਟੀਅਰਿੰਗ ਡਬਲ ਪੰਪ ਚ ਆ ਗਿਆ ਜੀ।
ਪਾਵਰ ਸਟੀਅਰਿੰਗ ਡਬਲ ਪੰਪ ਹੈ ਤੇ ਤਿੰਨ ਸਪੀਡ ਹੈ।
ਠੀਕ ਹੈ ਜੀ। ਤੇ ਤਿੰਨ ਸਪੀਡ ਹੋਇਆ ਹੋਇਆ ਟਰੈਕਟਰ, ਓਰੀਜਨਲ ਕਿੱਟ ਲੱਗੀ ਹੈ ਜੀ।
ਹਾਂ, ਓਰੀਜਨਲ ਕਿੱਟ ਲੱਗੀ ਆ, ਡਬਲ ਪੀਟੀਓ ਹੈ।
ਠੀਕ ਹੈ ਜੀ, ਡਬਲ ਪੀਟੀਓ, ਓਰੀਜਨਲ ਕਿੱਟ ਲੱਗੀ ਹੋਈ ਆ।
ਹਾਂ,
ਤੇ ਜੇ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ, ਰੰਗ ਪੇਂਟ ਜਮਾ ਓਰੀਜਨਲ ਹੈ ਜੀ।
ਓਰੀਜਨਲ ਆ ਬਈ ਸਾਰਾ ਰੰਗ ਪੇਂਟ। ਹਾਂ,
ਤੇ ਮਗਰਾੜ ਮਗਰੂੜ ਵੀ ਦੇਖ ਸਕਦੇ ਤੁਸੀਂ, ਪੂਰੇ ਵਧੀਆ ਪਏ ਆ। ਤੇ ਆਪਣੇ ਕੋਲੇ ਜਿਹੜੇ ਜ਼ਿਆਦਾ ਸਾਰੇ ਟਰੈਕਟਰ ਹਰਿਆਣਾ ਨੰਬਰ ਹੀ ਹੁੰਦੇ ਆ ਜੀ।
ਹਰਿਆਣਾ ਨੰਬਰ ਟਰੈਕਟਰ ਹੈ, ਐਨਓਸੀ ਮਿਲ ਜੂ, ਨਾਮ ਵੀ ਕਰਾ ਦਿਆਂਗੇ ਯਾਰ, ਦਸ ਹਜ਼ਾਰ ਰੁਪਏ ਚ ਬੰਦੇ ਦੇ ਨਾਂ ਕਰਾ ਦਿਆਂਗੇ ਟਰੈਕਟਰ।
ਠੀਕ ਆ ਜੀ, ਠੀਕ ਆ ਜੀ। ਇਹ ਕਿੰਨੇ ਮਾਡਲ ਆ ਜੀ ਟਰੈਕਟਰ?
ਇਹ ਆਪਣਾ ਦਸ ਮਾਡਲ ਹੈ,
ਦਸ ਮਾਡਲ ਆ। ਕੀ ਡਿਮਾਂਡ ਆ ਜੀ ਇਹਦੀ?
ਇਹਦੀ ਡਿਮਾਂਡ ਹੈ ਚਾਰ ਲੱਖ ਪੰਦਰਾਂ ਹਜ਼ਾਰ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ। ਤਿੰਨ ਸਪੀਡ ਆ, ਕਾਲੇ ਢਿੱਡ ਚ ਟਰੈਕਟਰ ਆ, ਜਿਹਦੀ ਡਿਮਾਂਡ ਜ਼ਿਆਦੇ ਹੁੰਦੀ ਆ ਆਮ ਨਾਲੋਂ।
ਹਾਂ,
ਤੇ ਇਹ ਚੋਂ ਡਿਸਕਾਊਂਟ ਕਿੰਨਾ ਕੁ ਹੋ ਜੂ ਜੀ?
ਆਪਾਂ ਤਿੰਨ ਲੱਖ ਤੇ ਨੱਬੇ ਹਜ਼ਾਰ ਰੇਟ ਦੇ ਦਿਆਂਗੇ ਯਾਰ।
ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ ਬਾਈ ਜੀ, ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਗਿਆ। ਅੱਗੇ ਜੀ,
ਅੱਗੇ ਖੜਾ ਸੋਨਾਲੀਕਾ ਪੈਂਤੀ।
ਅੱਗੇ ਆ ਗਿਆ ਜੀ ਸੋਨਾਲੀਕਾ D I ਪੈਂਤੀ ਦਾ।
ਹਾਂ
ਤੇ ਜੇ ਇਹਦੀ ਗੱਲਬਾਤ ਕਰੀਏ, ਇਹ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਹੁੰਦਾ ਨਾ ਬਾਈ, ਘੱਟ ਤੇਲ ਖਰਚੇ ਵਾਲਾ।
ਹਾਂ,
ਜੇ ਕਿਸੇ ਵੀਰ ਨੇ ਕਿਰਾਏ ਤੇ ਲਾਉਣ ਨੂੰ ਲੈਣਾ ਹੋਵੇ, ਪੂਰਾ ਵਧੀਆ ਟਰੈਕਟਰ ਆ। ਮਾਡਲ ਦੀ ਗੱਲਬਾਤ ਕਰਦੇ ਆ, ਕਿੰਨੇ ਮਾਡਲ?
ਮਾਡਲ ਇਹ ਦੋ ਹਜ਼ਾਰ ਦੋ ਹੈ, ਕਾਪੀ ਦੋ ਹਜ਼ਾਰ ਤਿੰਨ ਦੀ ਹੈ।
ਦੋ ਹਜ਼ਾਰ ਦੋ ਮਾਡਲ ਆ, ਕਾਪੀ ਦੋ ਹਜ਼ਾਰ ਤਿੰਨ ਦੀ ਆ।
ਹਾਂ,
ਠੀਕ ਆ ਜੀ। ਤੇ ਜੇ ਰੰਗ ਪੇਂਟ ਦੀ ਗੱਲਬਾਤ ਕਰੀਏ, ਰੰਗ ਪੇਂਟ ਜਮਾ ਓਰੀਜਨਲ ਆ ਵੀ, ਦੇਖ ਸਕਦੇ ਹੋ ਜਿੰਨਾ ਲਿਖਿਆ ਓਰੀਜਨਲ ਲਿਖਿਆ ਹੋਇਆ।
ਰੰਗ ਪੇਂਟ ਓਰੀਜਨਲ ਟਰੈਕਟਰ ਹੈ ਸਾਰਾ। ਹਾਂ,
ਠੀਕ ਆ ਜੀ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲਬਾਤ ਜੀ,
ਟਾਇਰ ਹੈ ਚਾਲੀ ਕੁ ਪੈਸੇ ਟਾਇਰ ਨਾ।
ਚਾਲੀ ਕੁ ਪੈਸੇ ਟਾਇਰ ਹੈਗੇ ਆ। ਠੀਕ ਆ ਜੀ।
ਹਾਂ, ਯੂਪੀ ਨੰਬਰ ਹੈ ਇਹ,
ਫਰੰਟ ਸਾਈਡ ਤੇ ਮਗਰਾਟ ਵੀ ਲੱਗੇ ਹੋਏ ਆ ਤੇ ਯੂਪੀ ਨੰਬਰ ਚ ਆ ਗਿਆ।
ਯੂਪੀ ਨੰਬਰ ਹੈ, ਬੰਦੇ ਦੀ ਆਈਡੀ ਐਫ ਅੱਠ ਹੈਗਾ ਮਾਲਕ ਦਾ।
ਠੀਕ ਆ ਜੀ, ਜ਼ਿੰਮੇਵਾਰੀ ਆ।
ਤੇ ਕੀ ਡਿਮਾਂਡ ਕਰ?
ਹਾਂ, ਬੰਦੇ ਦੀ ਆਈਡੀ ਵੀ ਹੈਗੀ ਹੈ F ਅੱਠ।
ਠੀਕ ਹੈ, ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਤਾਂ ਇਹਦੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਜੀ।
ਹਾਂ, ਤੇ
ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਟਰੈਕਟਰ ਦੇ ਦੇ ਡੇਢ ਲੱਖ ਦਾ।
ਡੇਢ ਲੱਖ ਦਾ ਟਰੈਕਟਰ ਮਿਲ ਜੂ ਜੇ ਕਿਸੇ ਵੀਰ ਨੇ ਲੈਣਾ, ਛੋਟੇ ਜ਼ਿਮੀਂਦਾਰਾਂ ਲਈ ਤੋਹਫਾ ਹੈ।
ਹਾਂ ਹਾਂ, ਵਧੀਆ ਟਰੈਕਟਰ ਹੈ।
ਤੇਲ ਖਰਚਾ ਵੀ ਘੱਟ ਆ ਤੇ ਰੇਟ ਵੀ ਜਾਇਜ਼ ਆ।
ਛੀ ਮੌਕੇ ਤੇ ਪੰਜ ਸੌ ਚਾਲੀ ਚੱਕਰ ਹੈ ਇਹ, ਸਿੰਗ ਕਲੱਚ ਸਿੰਗਲ ਹੈ।
ਠੀਕ ਹੈ ਜੀ, ਸਿੰਗਲ ਕਲੱਚ ਚ ਆ ਗਿਆ, ਪੰਜ ਸੌ ਚਾਲੀ ਚੱਕਰ ਆ।
ਹਾਂ, ਪੰਜ ਸੌ ਚਾਲੀ ਚੱਕਰ।
ਅੱਗੇ ਜੀ,
ਅੱਗੇ ਆ ਇਧਰ ਅੱਠ ਸੌ ਪਚਵੰਜਾ।
ਅੱਗੇ ਤੁਹਾਨੂੰ ਦਿਖਾਉਣਾ ਜੀ ਸਵਰਾਜ ਅੱਠ ਸੌ ਪਚਵੰਜਾ, ਹਰਿਆਣਾ ਨੰਬਰ।
ਹਰਿਆਣਾ ਨੰਬਰ ਆ।
ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ, ਚੌਦਾਂ ਦੇ ਟਾਇਰ ਆ, ਜਮਾ ਨਵੇਂ ਟਾਇਰ ਆ, ਬਿੱਲ ਮਿਲ ਜਾਣਗੇ।
ਟਾਇਰ ਨਵੇਂ ਆ ਵੀਰੇ ਚਾਰੇ ਜਮਾ, ਬਿੱਲ ਵੀ ਮਿਲ ਜੂਗਾ, ਬਿੱਲ ਵੀ ਮਿਲ ਜੂਗਾ।
ਫਰੰਟ ਵਾਲੇ ਰੇਡੀਅਲ ਟਾਇਰ ਨੇ ਜੇਕੇ ਦੇ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲਦੇ ਆ।
ਜੇਕੇ ਦੇ ਟਾਇਰ ਆ। ਹਾਂ,
ਡਬਲ ਪੰਪ 'ਚ ਆ ਗਿਆ ਜੀ, ਡਬਲ ਹੀ ਡਿਸਟ੍ਰੀਬਿਊਟਰ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ। ਵਿੱਚ ਵੀਰ ਨੇ ਕਮੈਂਟ ਕਰਿਆ ਸੀ ਵੀ ਡਿਸਟ੍ਰੀਬਿਊਟਰ ਦੱਸਿਆ ਕਰੋ ਸਿੰਗਲ ਆ ਕਿ ਡਬਲ ਆ। ਡਬਲ ਆ ਬਾਈ ਦੇ, ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗਾ।
ਡਬਲ ਡਿਸਟ੍ਰੀਬਿਊਟਰ ਹੈ।
ਤੇ ਟਰੈਕਟਰ ਦੇ ਰੰਗ ਰੂਪ ਦੀ ਗੱਲ ਕਰੀਏ ਜੀ, ਓਰੀਜਨਲ ਹੈ ਜੀ।
ਸਾਰਾ ਰੀਜਨਲ ਟਰੈਕਟਰ ਹੈ ਬਈ। ਹਾਂ,
ਇਹ ਟੂ ਸਪੀਡ ਆ ਤੇ ਸਟਾਰ ਹੈਗਾ ਚਾਰ ਫੋਰ ਸਟਾਰ ਆ, ਰਿਵਰਸ ਪੀਟੀਓ ਆ ਤੇ ਇਹ ਪਾਵਰ ਸਟੀਅਰਿੰਗ ਟਰੈਕਟਰ ਆ ਜੀ।
ਹੋਰ
ਮਾਡਲ ਕਿੰਨੇ ਹੈ ਜੀ ਇਹ?
ਇਹ ਮਾਡਲ ਸੋਲਾਂ।
ਸੋਲਾਂ ਮਾਡਲ ਆ ਜੀ, ਸੋਲਾਂ ਮਾਡਲ ਆ।
ਹਾਂ,
ਤੇ ਕੀ ਡਿਮਾਂਡ ਕਰਦੇ ਇਹਦੀ ਜੀ?
ਇਹਦੀ ਡਿਮਾਂਡ ਤਾਂ ਪੰਜ ਲੱਖ ਤੇ ਪੈਂਤੀ ਹਜ਼ਾਰ ਹੈ।
ਪੰਜ ਲੱਖ ਪੈਂਤੀ ਹਜ਼ਾਰ ਦਾ ਡਿਮਾਂਡ ਆ ਜੀ। ਕਿੰਨੇ ਕੁ ਦਾ?
ਇਹ ਆਪਾਂ ਰੇਟ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ ਰੇਟ ਦੇ ਦਿਆਂਗੇ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ, ਪੂਰੇ ਵੱਡੇ ਮਾਣ ਤਾਣ ਹੋਣਗੇ ਆਹ ਟਰੈਕਟਰ ਚੋਂ।
ਹਾਂ,
ਪੰਜ ਪੈਂਤੀ ਡਿਮਾਂਡ ਇਹਦੀ। ਠੀਕ ਹੈ ਜੀ। ਅੱਗੇ ਜੀ।
ਹਰਿਆਣਾ ਨੰਬਰ ਹੈ। ਸੌਦਾ ਹੋਣ ਤੋਂ ਬਾਅਦ ਦਸ ਹਜ਼ਾਰ ਰੁਪਇਆ ਦੇ ਦੇ ਬੰਦਾ, ਲੋਨ ਵੀ ਹੋ ਜਾਊਗਾ ਤੇ ਸੌਦਾ ਹੋਣ ਤੋਂ ਬਾਅਦ ਬੰਦਾ ਦਸ ਹਜ਼ਾਰ ਰੁਪਇਆ ਦੇ ਦੇ ਤੇ ਆਪਾਂ ਨੰਬਰ ਲਵਾ ਕੇ ਦੇ ਦਿਆਂਗੇ।
ਠੀਕ ਹੈ ਜੀ, ਲੋਨ ਹੋ ਜੂ ਇਹਦਾ ਵੀ ਹਨਾ। ਹਾਂਜੀ, ਠੀਕ ਹੈ ਜੀ। ਪੰਜਾਬ ਨੰਬਰ ਲਵਾ ਦਾਂਗੇ, ਪੰਜਾਬ ਨੰਬਰ ਹੀ ਲਵਾ ਦਾਂਗੇ।
ਪੰਜਾਬ ਨੰਬਰ ਲਵਾ ਦਿਆਂਗੇ ਦਸ ਹਜ਼ਾਰ।
ਬਾਈ ਕਹਿੰਦਾ ਬਾਈ ਨਹੀਂ ਕੱਢਤਾ ਜੀ ਇਹਦਾ।
ਨਹੀਂ, ਸੌਰੀ, ਇਹਦਾ ਤਾਂ ਪੰਜਾਬ ਨੰਬਰ ਹੈ, ਇਹਦਾ ਟਰੈਕਟਰ ਹੀ ਪੰਜਾਬ ਨੰਬਰ ਹੈ।
ਅੱਛਾ, ਉਰੇ ਤਾਂ ਹਰਿਆਣਾ ਲਿਖਿਆ ਜੀ।
ਇਹ ਹਰਿਆਣਾ ਲਿਖਿਆ, ਇਹ ਆਪ- ਇਹਦੀ ਐਨਓਸੀ ਆ ਗਈ ਆਪਣੇ ਨਾਂ ਦੀ, ਆਪ ਦੇ ਨਾਂ ਦੀ ਕਢਾ ਲਈ ਐਨਓਸੀ ਆਪਾਂ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਪੰਜਾਬ ਨੰਬਰ ਲੱਗੂ ਇਹ ਤੇ।
ਹਾਂ, ਪੰਜਾਬ ਨੰਬਰ ਲੱਗ ਜੂ ਇਹਦੇ, ਇਹਦਾ ਪੰਜਾਬ ਨੰਬਰ ਲਵਾ ਕੇ ਦੇਵਾਂਗੇ, ਨਾ ਕਰਾਉਣਾ ਪਊਗਾ ਬੰਦੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ
ਅੱਗੇ ਆ ਗਿਆ ਜੀ ਏਸ ਡੀ ਆਈ ਚਾਰ ਸੌ ਪੰਜਾਹ। ਇਹ ਟਰੈਕਟਰ ਕੱਲੀ ਸੌ ਪੱਖੋਂ ਮਾਰ ਖਾਂਦਾ ਬਈ। ਪਾਵਰ ਇਹਦੀ ਅੱਠ ਪਚਵੰਜਾ ਇੰਨੀ ਹੁੰਦੀ ਹੈ ਨਾ, ਪੰਤਾਲੀ।
ਹਾਂ, ਪੰਤਾਲੀ ਪਾਵਰ ਦਾ ਹੁੰਦਾ ਇਹ
ਠੀਕ ਹੈ ਜੀ।
ਤੇ ਚਾਰ ਸਿਲੰਡਰ ਹੈ, ਕ੍ਰਾਸ ਕਰ ਇੰਜਣ ਹੁੰਦਾ ਇਹ 'ਚ।
ਡਿਸਕ ਬ੍ਰੇਕ ਆ, ਚਾਰ ਸਿਲੰਡਰ ਚ ਹੈ ਇਹ। ਕਿਰਲੋਸਕਰ ਇੰਜਣਾਂ ਦੇ ਸਵਰਾਜ ਵਾਲਿਆਂ ਦਾ, ਜਿਹੜਾ ਸਵਰਾਜ ਚ ਹੁੰਦਾ ਕਿਰਲੋਸਕਰ, ਉਹ ਇੰਜਣ ਚ ਹੈ।
ਹਾਂ ਹਾਂ,
ਤੇ ਪੂਰਾ।
ਬਾਰਾਂ ਮਾਡਲ ਟਰੈਕਟਰ ਇੰਨੇ ਦਾ ਬਾਰਾਂ ਮਾਡਲ ਆਇਸ਼ਰ ਵੀ ਨਹੀਂ ਦਿੰਦਾ ਕੋਈ।
ਠੀਕ ਆ ਜੀ। ਜੇ ਆਪਾਂ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਟਾਇਰ ਮੂਹਰਲੇ ਹੈ ਅੱਧੇ ਕ, ਮਗਰਲੇ ਮਗਰਲੇ ਪੰਤਾਲੀ ਕੁ ਪੈਸੇ ਟਾਇਰ ਹੈ।
ਪੰਜਾਹ ਕਾ ਮਗਰਲੇ ਬਾਈਕ ਵਾਲੇ ਪੰਤਾਲੀ ਕਾ। ਜੇ ਰੰਗ ਰੂਪ ਦੀ ਗੱਲ ਕਰੀਏ ਜੀ,
ਹਾਂ, ਰੰਗ ਰੂਪ ਸਾਰਾ ਓਰੀਜਨਲ ਆ ਬਈ, ਜਿੱਥੋਂ ਮਗਰਾੜ ਮਰੂੜ ਜਿਹਦੇ ਖਰਾਬ ਹੋਏ ਮਾੜੇ ਮੋਟੇ ਉਹ ਵੀ ਨਹੀਂ ਕਰਾਏ ਆਪਾਂ, ਉਹ ਵੀ ਉਵੇਂ ਹੀ ਪਏ ਆ।
ਹਾਂ ਬਾਈ ਕਹਿੰਦਾ ਦੱਸ ਕੇ ਦੇਣ ਵਾਲੀ ਗੱਲ ਆ, ਰੀਜਨ ਵਾਲਾ ਘੱਟ ਕਰ ਲਾਂਗੇ ਪਰ ਕਰਾਂਗੇ ਤਸੱਲੀ ਬਖਸ਼।
ਹਾਂ ਹਾਂ, ਸੈਂਟਰ ਗੇਅਰ ਚ
ਸੈਂਟਰ ਗੇਅਰ ਚ ਆ। ਤੇ ਫਿਰ ਤਾਂ ਇਹ ਅੱਠ ਸੌ ਪਚਵੰਜਾ ਦੇ ਬਰੋਬਰ ਹੀ ਲਾਉਂਦਾ ਹਨਾ।
ਅੱਠ ਸੌ ਪਚਵੰਜਾ ਦੇ ਬਰੋਬਰ ਹੀ ਹੁੰਦਾ।
ਕਿਰਲੋਸਕਰ ਤਾਂ ਇੰਜਣ ਆ ਗਿਆ, ਕਿਰਲੋਸਕਰ ਦਾ ਹੀ ਇੰਜਣ ਆ ਗਿਆ।
ਹਾਂ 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 ਇਹ ਬਾਰਾਂ ਮਾਡਲ ਹੈ।
ਤੇ ਕੀ ਮਾਡਲ ਹੈ ਇਹ ਜੀ? ਬਾਰਾਂ ਮਾਡਲ ਆ। ਕੀ ਡਿਮਾਂਡ ਕਰਦੇ ਇਹਦੀ ਜੀ?
ਇਹਦੀ ਦੋ ਲੱਖ ਤੇ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ।
ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਦੋ ਲੱਖ ਦਾ ਦੇ ਦਾਂਗੇ ਰੇਟ।
ਪੂਰੇ ਦੋ ਲੱਖ ਦਾ? ਇੰਨੇ ਦਾ ਤਾਂ ਆਸ਼ਾ ਟਰੈਕਟਰ ਨਹੀਂ ਮਿਲਦਾ।
ਇੰਨੇ ਦਾ ਬਾਰਾਂ ਮਾਡਲ ਆਇਸ਼ਰ ਵੀ ਲਿਆਉਂਦਾ।
ਠੀਕ ਆ ਜੀ। ਇਹ ਸਿੰਗਲ ਪੰਪ ਚ ਆ ਗਿਆ ਜੀ। ਤੇ ਇੱਥੇ ਜਿਹੜੀ ਗੱਲਬਾਤ ਕਰੀਏ, ਸਿੰਪਲ ਸਟੀਅਰਿੰਗ ਚ ਆ ਨਾ ਜੀ?
ਸਿੰਪਲ ਸਟੀਅਰਿੰਗ ਦਾ।
ਸਿੰਪਲ ਸਟੀਅਰਿੰਗ ਚ ਆ, ਡਿਸਕ ਬ੍ਰੇਕ, ਡਬਲ ਕਲੱਚ ਆ।
ਡਬਲ ਕਲੱਚ ਹੈ, ਕ੍ਰਾਸ ਕਰਦਾ ਇੰਜਣ ਹੈ।
ਅੱਗੇ ਜੀ। ਠੀਕ ਆ ਜੀ।
ਸਵਰਾਜ ਵਾਲਾ।
ਹਾਂ, ਸਵਰਾਜ ਵਾਲਾ ਦਾ ਹੁੰਦੇ ਸੀ ਕਿਰਲੋਸਕਰ। ਸਾਹਮਣੇ ਤੁਹਾਨੂੰ ਦਿਖਾਉਣਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਦਾ। ਤੇ ਜੇ ਇਹਦੇ ਰੰਗ ਰੂਪ ਦੀ ਗੱਲ ਕਰੀਏ ਜੀ?
ਓਰੀਜਨਲ ਬਾਈ ਸਾਰਾ।
ਸਾਰਾ ਓਰੀਜਨਲ ਆ, ਜਿੱਥੋਂ ਲਿਆ ਹੋਇਆ ਮਾੜਾ ਜਿਹਾ ਉਹਨਾਂ ਚ ਲਿਆ।
ਬੰਪਰ ਬੰਪਰ ਹੋਇਆ। ਬੰਪਰ ਬੰਪਰ ਹੋਇਆ ਮਾੜਾ ਮੋਟਾ।
ਬੰਪਰ ਹੋਇਆ ਬਾਈ ਕਹਿੰਦਾ, ਦੱਸ ਕੇ ਦੇਵਾਂਗੇ ਜਿੰਨਾ ਵੀ ਹੋਊਗਾ।
ਹਾਂ,
ਦੇਖ ਸਕਦੇ ਹੋ, ਰੰਗ ਰੂਪ ਪੂਰਾ ਸਾਫ ਆ, ਸਾਈਡ ਗੇਅਰ ਚ ਆ।
ਸਾਈਡ ਗੇਅਰ ਹੈ।
ਸਾਈਡ ਗੇਅਰ ਆ ਤੇ ਪਾਵਰ ਸਟੀਅਰਿੰਗ ਚ ਆ ਗਿਆ।
ਪਾਵਰ ਸਟੀਅਰਿੰਗ ਹੈ।
ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਨੱਬੇ ਪੈਸੇ ਟਾਇਰ ਹੈਗੇ ਆ ਬਾਈ ਚਾਰੇ।
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਚਾਰਿਆਂ ਦੀ, ਤੇ ਬਾਈਕ ਵਾਲੇ ਟਾਇਰ ਚੌਦਾਂ ਦੇ ਆ ਗਏ। ਤੇ ਰਿਮ ਰੂਮਾਂ ਪੂਰੇ ਸਾਫ ਆ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਚੌਦਾਂ ਵਾਲੇ ਆ ਗਏ। ਟਰੈਕਟਰ ਬਾਹਰ ਕੇ ਲਿਆ ਸਕਦਾ ਯਾਰ ਬੰਦਾ।
ਬਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਇਓ ਬਾਈ ਕਹਿੰਦਾ। ਤੇ ਇਹ ਹੈਗਾ ਜੀ ਡਬਲ ਪੰਪ ਚ। ਮਾਡਲ ਕਿੰਨੇ ਹੈ ਜੀ ਇਹ?
ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਡਿਸਟ੍ਰੀਬਿਊਟਰ ਵੀ ਡਬਲ ਲੱਗਿਆ ਹੋਇਆ ਬਾਈ, ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ।
ਹਾਂ,
ਤੇ ਡਿਸਟ੍ਰੀਬਿਊਟਰ ਡਬਲ, ਤੇ ਦੇਖ ਸਕਦੇ ਹੋ ਡੰਡਾ ਫੱਟੀ ਤੁਹਾਨੂੰ ਹਰੇਕ ਟਰੈਕਟਰ ਨਾਲ ਮਿਲੂਗਾ।
ਚੌਦਾਂ
ਤੇ ਮਾਡਲ ਕਿੰਨੇ ਹੈ ਜੀ ਇਹ?
ਚੌਦਾਂ ਮਾਡਲ, ਚੌਦਾਂ।
ਚੌਦਾਂ ਮਾਡਲ ਚ ਆ। ਤੇ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਤਾਂ ਚਾਰ ਲੱਖ ਪੱਚੀ ਹਜ਼ਾਰ ਹੈ।
ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਆ। ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਦੇ ਦੇ ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਦੇ।
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ, ਤੀਹ ਹਜ਼ਾਰ ਦਾ ਡਿਸਕਾਊਂਟ ਆ ਆਹ ਟਰੈਕਟਰ ਚੋਂ। ਅੱਗੇ ਦਿਖਾਉਣਾ ਜੀ, ਸਾਹਮਣੇ ਦੇਖ ਸਕਦੇ ਹੋ ਤੁਸੀਂ, ਸੋਨਾਲੀਕਾ ਆ ਗਿਆ ਜੀ D I ਸੱਤ ਸੌ ਪੰਜਾਹ ਦਾ, ਸਿਕੰਦਰ ਮਾਡਲ ਆ, ਹੈਵੀ ਡਿਊਟੀ ਮਾਈਲੇਜ ਆ। ਆਹ ਟਰੈਕਟਰ ਦਾ ਤੇਲ ਖਰਚਾ ਵੀ ਘੱਟ ਆ, ਬਾਪੂ ਨੂੰ ਦੱਸ ਦੇ। ਤੇ ਜੇ ਆਪਾਂ ਇਹਦੇ ਟਾਇਰਾਂ ਦੀ ਗੱਲਬਾਤ ਕਰੀਏ, ਐਮ ਆਰ ਐਫ ਜਮਾ ਐ ਖੜਾ ਤਾਜ਼ਾ, ਅਜੇ ਪਲੱਸ ਵਾਲੇ ਨਿਸ਼ਾਨ ਵੀ ਨਹੀਂ ਟਹੇ ਹੈਗੇ। ਤੇ ਵੇਟ ਬੂਟ ਵੀ ਓਰੀਜਨਲ ਲੋਹੇ ਦੇ ਲੱਗੇ ਹੋਏ ਆ, ਆਏ ਨਹੀਂ ਹੈਗਾ ਵੀ ਪਲਾਸਟਿਕ ਦੇ ਆ, ਕੰਪਨੀ ਵਾਲੀ ਲੱਗੇ ਹੋਏ ਆ ਬਾਈ ਕਹਿੰਦਾ, ਦੁਬਾਰੇ ਵੀ ਨਹੀਂ ਲਾਏ ਹੋਏ।
ਹਾਂ, ਵੇਟ ਬੂਟ ਨਾਲ ਕੰਪਨੀ ਦੇ ਕੰਪਨੀ ਦੇ ਹੀ ਆਉਂਦੇ, ਉਹ ਵੀ ਲੱਗਿਆ ਜੀ।
ਤੇ ਡਬਲ ਡਿਸਟ੍ਰੀਬਿਊਟਰ ਚ ਹੈ ਜੀ, ਨਾਲ ਦੇ ਮਗਰਾੜ ਮਗਰੂੜ ਨੇ, ਦੇਖ ਸਕਦੇ ਹੋ ਕੰਡੀਸ਼ਨ ਮਗਰਾੜਾਂ ਦੀ ਵੀ ਪੂਰੀ ਓਕੇ ਪਈ ਆ। ਡੰਡਾ ਫੱਟੀ ਇਹਦੇ ਨਾਲ ਵੀ ਮਿਲੂਗਾ। ਤੇ ਜੇ ਇਹਦੇ ਰੰਗ ਰੂਪ ਦੀ ਗੱਲਬਾਤ ਕਰੀਏ ਜੀ?
ਰੰਗ ਰੂਪ ਸਾਰਾ ਓਰੀਜਨਲ ਹੈ, ਬੰਪਰ ਨਵਾਂ ਲੱਗਿਆ ਹੋਇਆ।
ਠੀਕ ਆ ਜੀ, ਬੰਪਰ ਲੱਗਿਆ ਹੋਇਆ, ਪੇਂਟ ਹੋ ਕੇ ਲੱਗਦੇ ਹੁੰਦੇ ਤੁਹਾਨੂੰ ਪਤਾ ਹੀ ਆ, ਨਵਾਂ ਲੱਗਿਆ ਹੋਇਆ ਬੰਪਰ।
ਨਵਾਂ, ਇਹ ਨਵਾਂ ਲੱਗਿਆ, ਉੱਚੇ ਮਾਡਲ ਦਾ ਬੰਪਰ ਲੱਗਿਆ ਇਹਦੇ। ਇਹਨਾਂ ਦੇ ਉਹੋ ਜਿਹੇ ਬੰਪਰ ਆਉਂਦੇ ਆ ਵੈਸੇ ਇਹਦੇ ਨਾਲ ਦੇ।
ਠੀਕ ਆ ਜੀ। ਹਾਂਜੀ, ਇਹ ਵੱਡਾ ਥੋੜਾ ਜਿਹਾ।
ਇਹ ਉੱਚੇ ਮਾਡਲ ਦਾ ਬੰਪਰ ਹੈ, ਬਾਈ ਤੇਈ ਮਾਡਲ ਦਾ।
ਠੀਕ ਆ ਜੀ। ਤੇ ਦੇਖ ਸਕਦੇ ਹੋ ਤੁਸੀਂ, ਮਾਡਲ ਕਿੰਨੇ ਆ ਜੀ ਇਹ?
ਮਾਡਲ ਇਹ ਅਠਾਰਾਂ।
ਅਠਾਰਾਂ ਜੀ, ਅਠਾਰਾਂ ਮਾਡਲ ਆ ਜੀ, double pump, double distributor, side gear ਚ ਆ, ਸਿਕੰਦਰ ਮਾਡਲ ਆ ਗਿਆ ਜੀ।
ਹਾਂ,
ਤੇ ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਪੂਰਾ ਸਾਫ ਆ ਟਰੈਕਟਰ ਦਾ। ਤੇ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਡਿਮਾਂਡ ਤਾਂ ਪੰਜ ਲੱਖ ਪੈਂਤੀ ਹਜ਼ਾਰ ਹੈ।
ਪੰਜ ਲੱਖ ਪੈਂਤੀ ਹਜ਼ਾਰ ਤਾਂ ਡਿਮਾਂਡ ਆ ਜੀ।
ਹਾਂ, ਚਾਰ ਲੱਖ ਪਚਾਨਵੇਂ ਹਜ਼ਾਰ ਦੇ ਦਾਂਗੇ ਇਹ ਵੀ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ। ਤੇ ਬਾਕੀ ਆਪਾਂ ਤੁਹਾਨੂੰ ਐਡਰੈਸ ਦੱਸ ਦਿੰਨੇ ਆ ਬਾਈ ਦਾ ਇੱਕ ਵਾਰੀ ਫੇਰ। ਤੇ ਪਿੰਡ ਕਿਹੜਾ ਬਾਈ ਜੀ ਆਪਣਾ ਜੀ?
ਪਿੰਡ ਆਪਣਾ ਸੰਦੋਹਾ ਬਾਈ।
ਸੰਦੋਹਾ ਪਿੰਡ ਆ ਜੀ, ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਛਿਆਨਵੇਂ ਛੇ ਚਾਰ ਜ਼ੀਰੋ ਨੌਂ ਨੌਂ ਜ਼ੀਰੋ ਜ਼ੀਰੋ।
ਠੀਕ ਆ ਜੀ। ਵਿੱਚ ਜਿਹੜੇ ਵੀਰ ਹਰਿਆਣਾ ਟਰੈਕਟਰ ਹਰਿਆਣਾ ਨੰਬਰ ਲੈਣ ਤੋਂ ਥੋੜੇ ਜੱਕਦੇ ਜੇ।
ਬਾਈ, ਤੈਨੂੰ ਮੈਂ ਦੱਸਤਾ, ਹਰਿਆਣਾ ਨੰਬਰ ਟਰੈਕਟਰ ਆਪਾਂ ਨੂੰ ਤਾਂ ਬੰਦਾ ਸੌਦਾ ਕਰਨ ਤੋਂ ਬਾਅਦ ਦਸ ਹਜ਼ਾਰ ਰੁਪਏ ਦੇ ਦੇ, ਉਹਦੇ ਨਾਂ ਨੰਬਰ ਪੰਜਾਬ ਨੰਬਰ ਕਰਾ ਕੇ, ਹਾਂ, ਉਹਦੇ ਨਾਂ ਕਰਾ ਕੇ ਪੰਜਾਬ ਨੰਬਰ, ਹਾਂ।
ਹਾਂ ਹਾਂਜੀ, ਪੰਜਾਬ ਨੰਬਰ ਹੋ ਜਾਊਗਾ ਦਸ ਹਜ਼ਾਰ ਚ, ਦਸ ਹਜ਼ਾਰ ਚ ਉਹ ਜਿਹਾ ਰੇਟ ਵੀ ਘੱਟ ਮਿਲੂਗਾ।
ਬਾਕੀ ਵੱਧ ਲੱਗੇ ਘੱਟ ਲੱਗਣ, ਉਹ ਮੇਰੀ ਸਿਰਦਰਦੀ ਹੈ।
ਠੀਕ ਆ ਜੀ, ਦਸ ਹਜ਼ਾਰ ਚ ਪੰਜਾਬ ਨੰਬਰ ਲਵਾ ਦੋਗੇ।
ਹਾਂ ਹਾਂ।
ਕੰਟੈਕਟ ਨੰਬਰ ਦੱਸਿਓ ਜੀ ਆਪਣਾ।
ਛਿਆਨਵੇਂ ਛੇ ਚਾਰ ਜ਼ੀਰੋ ਨੌਂ ਨੌਂ ਜ਼ੀਰੋ ਜ਼ੀਰੋ ਇੱਕ।
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟ ਲਵਾਂਗੇ ਜੀ, ਲੋਨ ਵੀ ਹੋ ਜੂ।
ਕੱਟ ਲਾਂਗੇ ਪੁਰਾਣਾ ਵੀ ਕੱਟ ਲਾਂਗੇ, ਲੋਨ ਵੀ ਕਰਾ ਦੇ।
ਠੀਕ ਹੈ ਜੀ। ਹਾਂਜੀ ਦੋਸਤੋ, ਹਾਂਜੀ ਹਾਂਜੀ,
ਲੋਨ ਆਇਆ ਵੀ ਬਾਹਲੀ ਦੂਰ ਦਾ ਬੰਦਾ ਨਾ ਹੋਵੇ, ਜਿਵੇਂ ਤਰਨ ਤਾਰਨ, ਪੱਟੀ ਪੱਟੀ ਇਲਾਕੇ ਦਾ ਕਰਦਾ ਹੀ ਨਹੀਂ ਕੋਈ।
ਠੀਕ ਹੈ ਜੀ।
ਹਾਂ, ਲਵੇ, ਹਾਂ, ਨੇੜੇ ਦਾ ਬੰਦਾ ਹੋਵੇ, ਹਾਂ, ਪੰਜਾਹ ਸੱਠ ਕਿਲੋਮੀਟਰ ਦੇ ਵਿੱਚ ਉਹਨਾਂ ਦੇ ਕਰਵਾ।
ਮਤਲਬ ਲਵੇ ਤਾਂ ਬਈ ਪੰਜਾਹ ਤੋਂ ਸੱਠ ਕਿਲੋਮੀਟਰ। ਠੀਕ ਹੈ ਜੀ, ਉਹਨਾਂ ਤੇ ਲੋਨ ਕਰਵਾ ਦਾਂਗੇ। ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਬਾਈ ਜੀ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜਿਆ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਧੰਨਵਾਦ।